ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਤੁਹਾਡੇ ਨਾਲ ਕੁਝ ਵੀਡੀਓ ਸਾਂਝੀਆਂ ਕੀਤੀਆਂ ਸੀ, ਜਿਨ੍ਹਾਂ ਦੇ ਵਿੱਚ ਭਗਤਾਂ ਦੇ ਨਾਂ ਦੇ ਉੱਤੇ ਝੂਠੀਆਂ ਕਹਾਣੀਆਂ ਜੋੜ ਕੇ ਭਗਤਾਂ ਦਾ ਅਪਮਾਨ ਕੀਤਾ ਜਾਂਦਾ ਸੀਗਾ। ਸੋ ਆਪ ਜੀ ਨੇ ਸ਼ੇਅਰ ਵੀ ਕੀਤੀਆਂ, ਲਾਈਕ ਵੀ ਕੀਤਾ ਤੇ ਕਮੈਂਟ ਵੀ ਕੀਤੇ। ਆਪ ਜੀ ਦਾ ਤਹਿ ਦਿਲੋਂ ਧੰਨਵਾਦ ਹੈ, ਸਭ ਦਾ ਤਹਿ ਦਿਲੋਂ ਧੰਨਵਾਦ। ਸੋ ਆਪਾਂ ਕਬੀਰ ਸਾਹਿਬ ਦੇ ਸ਼ਲੋਕਾਂ ਦੀ ਵਿਆਖਿਆ ਜਿਹੜੀ ਸ਼ੁਰੂ ਕੀਤੀ ਹੋਈ ਸੀ, ਆਪਾਂ ਇੱਥੋਂ ਤੱਕ ਕੀਤੀ ਸੀਗੀ ਕਿ ਅਜ ਕਲ ਭੋਇ ਲੇਟਣਾ ਉੱਪਰ ਜਾਮੈ ਘਾਸ। ਅੱਗੇ ਕਬੀਰ ਸਾਹਿਬ ਜੀਆਂ ਦਾ ਸ਼ਬਦ ਹੈ, ਕਬੀਰ ਗਰਬ ਨ ਕੀਜੀਐ ਰੰਕ ਨ ਹਸੀਐ ਕੋਇ, ਅਜੈ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਇ। ਕਬੀਰ ਸਾਹਿਬ ਕਹਿੰਦੇ, ਹੇ ਮੇਰਾ ਵੀਰਾ, ਹੰਕਾਰ ਨਾ ਕਰ ਵੀ ਮੇਰੇ ਕੋਲ ਇੰਨਾ ਕੁਛ ਹੈ ਜਾਂ ਮੇਰੇ ਕੋਲੇ ਐਡੀ ਉੱਚੀ ਪਦਵੀ ਹੈ ਜਾਂ ਮੈਂ ਇੰਨਾ ਕੁਛ ਕਰ ਰਿਹਾ, ਹਨਾ, ਕਿਸੇ ਤਰ੍ਹਾਂ ਦਾ ਹੰਕਾਰ ਨਾ ਕਰ। ਤੂੰ ਕਿਸੇ ਕੰਗਾਲ ਨੂੰ, ਗਰੀਬ ਨੂੰ ਦੇਖ ਕੇ, ਜਿਹਦੇ ਕੋਲੇ ਪੈਸਾ ਘੱਟ ਹੈ, ਕੋਈ ਕਿਸੇ ਤਰ੍ਹਾਂ ਦਾ ਕੋਈ ਕਮਜ਼ੋਰੀ ਹੈ, ਸਰੀਰ ਦੀ ਕਮਜ਼ੋਰੀ ਹੈ, ਆਰਥਿਕ ਕਮਜ਼ੋਰੀ ਹੈ, ਤੂੰ ਉਹਨੂੰ ਦੇਖ ਕੇ ਹੱਸਦਾ ਕਿਉਂ ਹੈ? ਹੱਸੀ ਨਾ। ਰੰਕ ਨਾ ਹੱਸੀਐ ਕੋਈ। ਕਿਸੇ ਗਰੀਬ ਨੂੰ ਦੇਖ ਕੇ ਹੱਸਣਾ ਨਹੀਂ ਚਾਹੀਦਾ। ਕਿਉਂ? ਅਜੈ ਸੋ ਨਾਉ ਸਮੁੰਦਰ ਮੈਂ, ਅਜੇ ਤੇਰੀ ਜਿਹੜੀ ਬੇੜੀ ਹੈ ਨਾ, ਇਹ ਸਮੁੰਦਰ ਦੇ ਵਿੱਚ ਹੈ, ਪਾਰ ਤਾਂ ਲੱਗੀ ਨਹੀਂ ਹਜੇ। ਤੇ ਕਿਆ ਜਾਣੋ ਕਿਆ ਹੋਏ, ਹਜੇ ਕੀ ਪਤਾ ਕੀ ਹੋਣਾ ਤੇਰੇ ਨਾਲ। ਕੰਗਾਲ, ਗਰੀਬ ਹੋਣ ਤੇ ਟਾਈਮ ਨਹੀਂ ਲੱਗਦਾ, ਕੰਗਾਲ ਹੋਣ ਤੇ ਟਾਈਮ ਨਹੀਂ ਲੱਗਦਾ, ਚਾਹੇ 200 ਕਿੱਲਾ ਹੋਵੇ, ਚਾਹੇ 500 ਕਿੱਲਾ ਹੋਵੇ, ਚਾਹੇ ਰਾਜਾ ਹੋਵੇ। ਤਾਂ ਗੁਰਮੁਖ ਪਿਆਰਿਓ, ਕਿਉਂ? ਕਿਉਂਕਿ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੋਈ ਬਿਪਤਾ ਪੈ ਜਾਂਦੀ ਹੈ। ਹਜੇ ਤਾਂ ਸਮੁੰਦਰ ਦੇ ਵਿੱਚ ਤੇਰੀ ਬੇੜੀ ਹੈ ਨਾ। ਇੱਕ ਵਾਰੀ ਇੱਕ ਬੇਸਵਾ ਨੇ ਕਿਸੇ ਮਹਾਂਪੁਰਸ਼ਾਂ ਨੂੰ ਕਹਿ ਦਿੱਤਾ ਵੀ ਬਾਬਾ ਜੀ, ਇਹ ਇੱਕ ਗੱਲ ਸਮਝਾਉਣ ਦੀ ਹੈ ਵੀ ਸਾਡੇ ਕੁੱਤੇ ਦੀ ਪੂਛ ਚਿੱਟੀ ਜਾਂ ਤੇਰੀ ਦਾੜ੍ਹੀ ਚਿੱਟੀ? ਉਸ ਵੇਲੇ ਬੋਲਿਆ ਨਹੀਂ। ਤੇ ਜਦੋਂ ਅਖੀਰਲਾ ਸਮਾਂ ਆ ਗਿਆ, ਮੌਤ ਦੇ ਲਵੇ ਲੱਗੀ, ਉਹਨੂੰ ਪਤਾ ਸੀ ਵੀ, ਤਾਂ ਕਹਿੰਦਾ ਵੀ ਬੇਸਵਾ ਨੂੰ ਬੁਲਾ ਕੇ ਲਿਆਓ। ਉਹ ਕਹਿੰਦੇ ਵੀ ਬੇਸਵਾ ਨੂੰ ਕਿਉਂ ਬੁਲਾ ਕੇ ਲਿਆਈਏ, ਕਮਾਲ ਹੈ, ਹੁਣ ਮੌਤ ਅਖੀਰਲੇ ਸਾਹ ਤੇ ਬੇਸਵਾ ਨੂੰ ਬੁਲਾਇਆ ਗਿਆ। ਬੇਸਵਾ ਨੂੰ ਕਹਿਣ ਲੱਗੇ ਵੀ ਸਾਡੀ ਜਿਹੜੀ ਦਾੜ੍ਹੀ ਹੈ ਨਾ, ਉਹ ਚਿੱਟੀ ਹੈ, ਉਹ ਕਹਿੰਦੇ ਜੀ ਤੁਸੀਂ ਇਸ ਸਵਾਲ ਦਾ ਮੈਂ ਕਿੰਨੇ ਚਿਰ ਦਾ ਪੁੱਛਿਆ ਹੋਇਆ ਹੈ, ਜਵਾਬ ਅੱਜ ਕਿਉਂ ਦਿੱਤਾ? ਕਹਿੰਦੇ ਉਦੋਂ ਸਾਡੀ ਬੇੜੀ ਹਜੇ ਸਮੁੰਦਰ ਦੇ ਵਿੱਚ ਸੀ ਨਾ, ਹੁਣ ਤਾਂ ਕਿਨਾਰੇ 'ਤੇ ਲੱਗੀ ਪਈ ਹੈ, ਹੁਣ ਕੋਈ ਡਰ ਨਹੀਂ, ਪਰ ਇਹ ਦਾੜ੍ਹੀ ਚਿੱਟੀ ਰਹਿ ਗਈ ਅਤੇ ਜੇ ਕਿਤੇ ਇਹ ਗਲਤੀ ਹੋ ਜਾਂਦੀ ਕੋਈ ਇਹੋ ਜਿਹੀ ਤਾਂ ਮੈਂ ਤੈਨੂੰ ਕੀ ਜਵਾਬ ਦਿੰਦਾ ਵੀ ਦਾੜ੍ਹੀ ਚਿੱਟੀ। ਤੂੰ ਕਹਿੰਦੀ ਬਾਬਾ ਤੂੰ ਕਿਹਾ ਸੀ ਮੇਰੀ ਦਾੜ੍ਹੀ ਚਿੱਟੀ, ਅੱਜ ਕੀ ਕਰ ਲਿਆ? ਕਿ ਸਮੁੰਦਰ ਦੇ ਵਿੱਚ ਬੇੜੀ ਹੈ, ਪਤਾ ਨਹੀਂ ਲੱਗਦਾ ਦਿਮਾਗ ਮਨ ਕਿੱਥੇ ਗੋਤਾ ਖਾ ਜੇ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਭਾਈ ਕਿਸੇ ਕੰਗਾਲ ਦੇ ਉੱਤੇ ਹੱਸਣਾ ਨਹੀਂ ਚਾਹੀਦਾ, ਵਾਧੂ ਦਾ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ। ਹਜੇ ਤਾਂ ਤੁਹਾਡੀ ਜਿਹੜੀ ਬੇੜੀ ਹੈ ਉਹ ਸਮੁੰਦਰ ਦੇ ਵਿੱਚ ਹੈ, ਪਤਾ ਨਹੀਂ ਉਹਦੇ ਨਾਲ ਤੁਹਾਡੇ ਨਾਲ ਕੀ ਵਾਪਰੇਗਾ। ਅਸੀਂ ਆਪਣੇ ਆਪ ਦੀ 100% ਤਸੱਲੀ ਦੇ ਹੀ ਨਹੀਂ ਸਕਦੇ, ਕਿਉਂਕਿ ਮਨ ਦਾ ਕੀ ਪਤਾ ਹੈ ਕਦੋਂ ਗੋਤਾ ਖਾ ਜੇ। ਇਸ ਕਰਕੇ ਫਿਰ ਕੀ ਕਹਿੰਦੇ, ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ। ਆਪਣਾ ਸੋਹਣਾ ਸਰੀਰ ਦੇਖ ਕੇ, ਸੁੰਦਰ ਸੁਡੌਲ ਸਰੀਰ ਦੇਖ ਕੇ ਇਹਦਾ ਵੀ ਹੰਕਾਰ ਨਾ ਕਰੀਏ। ਕਿਉਂ? ਆਜ ਕਾਲ ਤਜ ਜਾਉਂਗੇ ਜਿਉ ਕਾਂਚੁਰੀ ਭੁਜੰਗ। ਇਹ ਸਰੀਰ ਦਾ ਵੀ ਹੰਕਾਰ ਨਾ ਕਰ, ਇਹ ਸਰੀਰ ਤਾਂ ਤੂੰ ਇੱਥੇ ਐਂ ਛੱਡ ਜੇਗਾ ਜਿਵੇਂ ਸੱਪ ਕੰਜ ਛੱਡ ਜਾਂਦਾ। ਹਰ ਇੱਕ ਦਾ, ਆਪਣੇ ਸਾਰਿਆਂ ਦਾ, ਜਿੰਨੇ ਆਪਾਂ ਸੁਣ ਰਹੇ ਹਾਂ, ਵੇਖ ਰਹੇ ਹਾਂ, ਜਿੰਨੇ ਦੁਨੀਆ ਦੇ ਉੱਤੇ ਲੋਕ ਆਏ ਹੋਏ ਨੇ, ਜਿੰਨੇ ਪਸ਼ੂ ਨੇ, ਜਿੰਨੇ ਪੰਛੀ ਨੇ, ਸਭ ਐਂ ਛੱਡ ਜਾਣਗੇ ਸਰੀਰ ਜਿਵੇਂ ਸੱਪ ਕੰਜ ਛੱਡ ਜਾਂਦਾ। ਤਾਂ ਗੁਰਮੁਖ ਪਿਆਰਿਓ, ਇਹ ਕਬੀਰ ਸਾਹਿਬ ਦਾ ਕਹਿਣਾ ਕੀ ਹੈ ਵੀ ਹੰਕਾਰ ਨਾ ਕਰ, ਗਰਬ ਨਾ ਕਰ। ਹੰਕਾਰ ਵਾਧੂ ਦਾ। ਹਾਂ, ਤੂੰ ਗਰੀਬ ਨੂੰ ਦੇਖ ਕੇ ਹੱਸ ਨਾ ਤੇ ਮਾੜੇ ਨੂੰ ਦੇਖ ਕੇ ਦੁੱਖ, ਤਕੜੇ ਨੂੰ ਦੇਖ ਕੇ ਦੁਖੀ ਨਾ ਹੋ। ਸੋਹਣੀ ਤੇਰੀ ਜ਼ਿੰਦਗੀ ਵਧੀਆ ਜਿਉਵੇਂਗਾ। ਤੇ ਅੱਗੇ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ, ਜੇ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ। ਸੋ ਆਪਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।